ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ Sidhi Gal ਲੈ ਕੇ। ਸਾਂਝ ਪਾਉਂਦੇ ਸੀਨੀਅਰ ਪੱਤਰਕਾਰ Sukhnaib Singh Sidhu ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਦਿੱਲੀ ਤੋਂ ਖਬਰ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਦੀ ਜ਼ਮਾਨਤ ਅਰਜ਼ੀ ਰੱਦ ਹੋ ਗਈ ਜੀ।
ਸਤਿੰਦਰ ਜੈਨ ਜਿਹੜੇ ਹੈ ਲੰਮੇ ਟਾਈਮ ਤੋਂ ਜੇਲ੍ਹ ਦੇ ਵਿੱਚ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਸੀ ਮੈਡੀਕਲ ਦੇ ਆਧਾਰ ਤੇ ਕਿ ਮੇਰੀ ਸਿਹਤ ਨਹੀਂ ਠੀਕ ਰਹਿੰਦੀ, ਟ੍ਰੀਟਮੈਂਟ ਚੱਲਦਾ ਹੈ। ਅੱਜ ਅਦਾਲਤ ਨੇ ਕਿਹਾ ਐਂ ਕਰੋ ਜੀ, ਸਰੈਂਡਰ ਕਰੋ। ਉੱਥੇ ਉਹਨਾਂ ਦੇ ਵਕੀਲ ਹੈ ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਇਹਨਾਂ ਦੀ ਸਿਹਤ ਨਹੀਂ ਠੀਕ, ਮੇਰਾ ਮੁਵੱਕਲ ਹੈ ਜਿਹੜਾ ਉਹ ਇੱਕ ਹਫ਼ਤੇ ਦੇ ਵਿੱਚ ਸਰੈਂਡਰ ਕਰੂਗਾ। ਉਹਨਾਂ ਨੇ ਉਸ ਗੱਲ ਨੂੰ ਨਕਾਰਤਾ ਕਿ ਤੁਸੀਂ ਸਰੈਂਡਰ ਕਰੋ, ਆਤਮ ਸਮਰਪਣ ਕਰੋ, ਇਲਾਜ ਹੁੰਦਾ ਰਹੂਗਾ। ਜਿਹੜੀ ਮੈਡੀਕਲ ਬੇਲ ਸੀ, ਕੱਚੀ ਜ਼ਮਾਨਤ ਵੀ ਕਹਿੰਦੇ ਸੀ ਇਹਨੂੰ, ਉਹ ਉਹ ਇੱਕ ਵਾਰ ਰੱਦ ਕਰਤੀ। ਹੁਣ ਇਹਦੇ ਤੋਂ ਸਵਾਲ ਖੜੇ ਹੁੰਦੇ ਆ ਕਿ ਮਾਮਲੇ ਦੇ ਵਿੱਚ ਪੇਚੀਦਗੀਆਂ ਵੱਧ ਰਹੀਆਂ, ਤੇ ਜੇ ਵਧਣਗੀਆਂ ਤਾਂ ਇਹ ਤੋਂ ਪਹਿਲਾਂ ਹੈ ਕਿ ਸੰਜੇ ਸਿੰਘ ਹੋਰੇ ਵੀ ਜੇਲ੍ਹ ਦੇ ਵਿੱਚ ਹੈ, ਆਮ ਆਦਮੀ ਪਾਰਟੀ ਦੇ ਚੰਗੇ ਬੁਲਾਰੇ ਆ ਉਹ, ਉਹਨਾਂ ਦੇ ਕੋਲੇ ਇਤਿਹਾਸ ਹੈ ਸਾਰੀਆਂ ਪਾਰਟੀਆਂ ਦਾ, ਕੌਣ ਕਿਹਦੇ ਚੋਂ ਸ਼ਾਮਲ ਹੋਇਆ, ਕੌਣ ਕਿਹਦਾ ਏਕ ਪਰਿਵਾਰ ਕੀ ਪਾਰਟੀ ਹੈ ਕਿ ਗੱਲ ਕਰ ਦਿੰਦੇ ਆ। ਮਨੀਸ਼ ਸਿਸੋਦੀਆ ਵੀ ਇਸੇ ਮਾਮਲੇ 'ਚ ਫਸਿਆ ਹੋਇਆ, ਜਿਹਦੇ ਬਾਰੇ ਆਮ ਆਦਮੀ ਪਾਰਟੀ ਵਾਲੇ ਪ੍ਰਚਾਰ ਦਾ ਕਿ ਦੇਸ਼ ਦਾ ਸਭ ਤੋਂ ਵਧੀਆ ਸਿੱਖਿਆ ਮੰਤਰੀ ਹੈ, ਪਰ ਫਸਿਆ ਉਹ ਐਕਸਾਈਜ਼ ਵਾਲੇ ਮਾਮਲੇ ਦੇ ਵਿੱਚ ਹੈ। ਤਾਂ ਫਿਰ ਇਹ ਜਿਹੜੇ ਤਿੰਨ ਮੇਨ ਆਗੂ ਆ ਇਹ ਉੱਥੇ ਨੇ, ਤੇ ਉਧਰੋਂ ਰਾਓ ਸਾਹਿਬ ਅਰਵਿੰਦ ਕੇਜਰੀਵਾਲ ਨੂੰ ਵੀ ਵਾਰ-ਵਾਰ ਘੇਰਨ ਦੀਆਂ ਤਿਆਰੀਆਂ ਨੇ। ਸਵਾਲ ਤਾਂ ਵੱਡੇ ਖੜੇ ਹੋਣਗੇ ਨਾ।
ਸਿੱਧੂ ਸਾਹਿਬ, ਆਮ ਆਦਮੀ ਪਾਰਟੀ ਨੇ ਪਿੱਛੇ ਅੱਠ ਐਮਪੀ ਹਲਕਿਆਂ ਤੋਂ ਉਮੀਦਵਾਰ ਅਨਾਉਂਸ ਕਰਤੇ ਸੀ, ਇਹਨਾਂ 'ਚ ਕਹਿੰਦੇ ਫੇਰ ਬਦਲ ਹੋ ਸਕਦਾ ਜੀ?
ਇਹਦੇ 'ਚ ਦੋ ਚਰਚਾਵਾਂ ਨੇ ਰਾਓ ਸਾਹਿਬ। ਇੱਕ ਤਾਂ ਇਹ ਹੈ ਕਿ ਕੁਛ ਕੁ ਸਿਆਸਤ ਦੇ ਵਿੱਚ ਬੜਾ ਕੁਝ ਚੱਲਦਾ, ਵੈਸੇ ਸਾਨੂੰ ਸਮਝਣ ਦੀ ਲੋੜ ਹੁੰਦੀ ਹੈ। ਕੁਛ ਕੁ ਤਾਂ ਜਿਹੜੇ ਸਿਆਸੀ ਲੋਕ ਹੁੰਦੇ ਆ ਉਹਨਾਂ ਨੇ ਇਹ ਵਿਉਂਤਬੰਦੀ ਤੇ ਹਵਾ ਬਣਾਉਣੀ ਹੁੰਦੀ ਹੈ ਕਿ ਜੀ ਆ ਇੱਧਰ ਜਾ ਸਕਦਾ, ਇਹਨੂੰ ਇੱਧਰੋਂ ਆਫਰ ਆ ਰਹੀ ਆ, ਫਲਾਨਾ ਵੀ ਉਹਨੂੰ ਸੱਦ ਰਿਹਾ। ਮੈਂ ਨਾ ਕਲਾਕਾਰਾਂ ਵਾਲੇ ਮਹਿਕਮੇ ਨੂੰ ਦੇਖਿਆ ਨੇੜਿਓਂ, ਤੇ ਪੰਜਾਬ ਦੇ ਮੁੱਖ ਮੰਤਰੀ ਦਾ ਆਪ ਵੱਡੇ ਕਲਾਕਾਰ ਹੈ। ਇੱਥੇ ਵੀ ਐਂ ਹੁੰਦਾ ਵੀ ਕੈਸਟ ਕੰਪਨੀ ਹੈ ਜਿਹੜੀ, ਉਹ ਕਿਸੇ ਦੀ ਲੋਕਲ ਵਾਲਾ ਵੀ ਹੈ ਨਾ ਜਿਹੜਾ, ਉਹ ਵੀ ਉਹਨੂੰ ਪੁੱਛਦਾ ਨਹੀਂ ਹੁੰਦਾ ਸੀ, ਪਰ ਗਾਹਾਂ ਜੇ ਕਲਾਕਾਰ ਕੋਲੇ ਜਾਓ ਉਹ ਕਹਿੰਦਾ ਟੀ ਸੀਰੀਜ਼ ਵਾਲੇ ਵੀ ਆਏ ਸੀ, ਟਿਪਸ ਵਾਲਿਆਂ ਨਾਲ ਮੇਰੀ ਗੱਲ ਚੱਲਦੀ ਆ, ਬਿਜ਼ਨਸ ਵਾਲੇ ਤਾਂ ਕਹਿੰਦਾ ਸੀ ਟਾਈਮ ਕਦੋਂ ਦੇਣਾ, ਐਚ ਐਮ ਬੀ ਵਾਲਿਆਂ ਨਾਲ ਵੀ ਆਪਣਾ ਸੂਤ ਨਹੀਂ ਆਇਆ। ਉਹਨਾਂ ਵਾਂਗੂ ਇਹ ਸਿਆਸੀ ਪਾਰਟੀਆਂ ਦਾ ਹੁੰਦਾ, ਜਿਹੜੀ ਪਾਰਟੀ ਚੋਂ ਬੰਦੇ ਨੂੰ ਟਿਕਟ ਨਹੀਂ ਮਿਲਦੀ, ਉਧਰੋਂ ਤਾਂ ਉਹ ਹਜੇ ਕਰੀ ਜਾਂਦਾ ਹੁੰਦਾ ਵੀ ਇੱਥੇ ਆਏ ਹੋ ਜੋ ਆਏ ਹੋ ਜੋ, ਦੂਜੇ ਪਾਸੇ ਵੀ ਆਫਰ ਦੀ ਗੱਲ ਆਉਂਦੀ ਹੈ, ਇਹੋ ਜਿਹਾ ਕੁਝ ਚੱਲਦਾ। ਪਰ ਇਹਦੇ 'ਚ ਇੱਕ ਜਿਹੜੇ ਹੋਰ ਸਵਾਲ ਨਵੇਂ ਚੱਲ ਪਏ, ਚਰਚਾ ਜਿਹੜੀ ਨਵੀਂ ਫੜ ਲਈ, ਉਹ ਹੈ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਲਾਏ ਹੋਏ ਦੋਸ਼ ਜਾਂ ਦਿੱਤੀ ਹੋਈ ਸਟੇਟਮੈਂਟ। ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੀ ਉਧਰੋਂ ਕਾਂਗਰਸ ਦੇ ਸੀਨੀਅਰ ਆਗੂ ਆ ਜਿਹੜੇ, ਉਹਨਾਂ ਦੇ ਨਾਲ ਹੋਈ ਆ ਮੀਟਿੰਗ, ਤੇ ਉਸ ਮੀਟਿੰਗ ਦੇ ਮੁਤਾਬਕ ਇਹ ਹੈ ਕਿ ਜਿਹੜੇ ਉਮੀਦਵਾਰ ਇਹਨਾਂ ਨੇ ਖੜੇ ਕੀਤੇ ਆ ਅੱਠ ਦੇ ਅੱਠ, ਇਹ ਵਾਪਸ ਲੈਣਗੇ।
ਇੱਕ ਤਾਂ ਇਹ ਤੱਥ ਹੈ, ਇਹ ਪਤਾ ਨਹੀਂ ਕਿੰਨਾ ਸਹੀ ਹੈ। ਦੂਜੀ ਚਰਚਾ ਹੈ ਜਿਹੜੀ ਉਹ ਇਹ ਚੱਲੀ ਹੈ ਕਿ ਦੋ ਤਿੰਨ ਸੀਟਾਂ ਹੋਰ ਨੇ, ਉਹਨਾਂ 'ਚ ਪਟਿਆਲੇ ਵਾਲੀ ਸੀਟ ਵੀ ਹੈ। ਦਲਵੀਰ ਸਿੰਘ ਹੋਰਾਂ ਨੇ ਉੱਥੇ ਬਹੁਤ ਕੰਮ ਕੀਤਾ, ਉਮੀਦ ਬੜੀ ਸੀ ਉਹਨਾਂ ਨੂੰ, ਟਿਕਟ ਨਹੀਂ ਮਿਲੀ। ਉਹਨਾਂ ਨੂੰ ਵੀ ਕਹਿੰਦੇ ਇੱਥੋਂ ਦੁਬਾਰਾ ਜਿਹੜੇ ਸਰਵੇ ਹੋ ਰਹੇ ਆ ਉਹਦੇ ਮੁਤਾਬਕ ਸਰਵੇ ਕਰਨ ਦੇ ਵਾਸਤੇ ਟੀਮਾਂ ਦੁਬਾਰਾ ਦਿੱਲੀ ਤੋਂ ਆ ਰਹੀਆਂ ਵੀ ਡਾਕਟਰ ਬਲਬੀਰ ਹੋਰਾਂ ਦੇ ਨਾਲ ਉਹ ਮਜ਼ਬੂਤ ਉਮੀਦਵਾਰ ਹੈ, ਉਹ ਵੀ ਹੋ ਸਕਦਾ। ਕਿੰਨੇ ਮਜ਼ਬੂਤ ਨੇ ਪਾਰਟੀ ਨੇ ਦੇਖਣਾ, ਉਹਨਾਂ ਦੇ ਸਰਵੇ ਨੇ ਦੇਖਣਾ, ਤੇ ਬਾਅਦ ਦੇ ਵਿੱਚ ਜਿਹਨੂੰ ਵੋਟਾਂ ਪੈ ਗਈਆਂ ਨਤੀਜਾ ਸਾਹਮਣੇ ਆ ਗਿਆ ਉਦੋਂ ਸਾਰਿਆਂ ਨੇ ਦੇਖ ਲੈਣਾ। ਇਹੋ ਜਿਹਾ ਕੁਛ ਆ ਜਿਹੜਾ ਜਲੰਧਰ ਵਾਲੀ ਸੀਟ ਤੇ ਵੀ ਚੱਲੀ ਜਾਂਦਾ। ਅੰਮ੍ਰਿਤਸਰ ਵਾਲੇ ਪਾਸੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਹੋਰ ਕਿਆਸ ਰਾਈਆਂ ਦੇ ਵਿੱਚ ਹੈ ਕਿ ਉੱਥੋਂ ਕਿਉਂਕਿ ਧਾਲੀਵਾਲ ਸਾਹਿਬ ਨੂੰ ਉਮੀਦਵਾਰ ਉਤਾਰਿਆ ਹੋਇਆ, ਦੂਜੇ ਪਾਸੇ ਕਿਹਨੂੰ ਮਿਲਦੀ ਹੈ ਟਿਕਟ, ਉੱਥੋਂ ਓਪੀ ਸੋਨੀ ਹੋਰੇ ਵੀ ਪੂਰਾ ਜ਼ੋਰ ਲਾਈ ਜਾਂਦੇ ਆ, ਤੇ sitting member parliament mister Aujla, Gurjeet Singh Aujla, ਉਹ ਪੂਰੇ ਸਰਗਰਮ ਹੈ। ਔਜਲਾ ਹੋਰਾਂ ਨੂੰ ਟਿਕਟ ਮਿਲੂਗੀ ਜਾਂ ਨਹੀਂ ਮਿਲੂਗੀ ਹਜੇ ਪਤਾ ਨਹੀਂ, ਦੂਜੇ ਨੂੰ ਮਿਲੂ ਜਾਂ ਨਹੀਂ। ਇੱਥੇ ਇਹ ਵੀ ਚਰਚਾ ਚੱਲਦੀ ਹੈ ਕਿ ਜਿਹੜਾ ਵੈਸੇ ਤਾਂ ਸਾਰੇ ਥਾਵਾਂ ਤੇ ਮੰਨ ਕੇ ਚੱਲਦੇ ਹੁੰਦੇ ਆ, ਜੇ ਕਾਂਗਰਸ ਸਿਟਿੰਗ ਐਮਪੀ ਨੂੰ ਜਾਂ ਜਿਹੜਾ ਪੂਰਾ ਸਰਗਰਮ ਲੀਡਰ ਹੋਵੇ ਉਹਨੂੰ ਟਿਕਟ ਨਾ ਦੇਵੇ, ਉਹ ਨਾਲ ਦੀ ਨਾਲ ਦੂਜੀ ਪਾਰਟੀ 'ਚ ਜਾ ਵੜਦਾ, ਸਾਹ ਘੁੱਟਦਾ ਸੀਗਾ ਜੀ, ਉਧਰੋਂ ਆਕਸੀਜਨ ਲੈ ਲੈਂਦੇ। ਇਹ ਵੀ ਹੋ ਸਕਦਾ ਦਲ ਬਦਲੀ ਹੋ ਜਾਏ। ਤੇ ਜੇ ਇੱਥੇ ਉਮੀਦਵਾਰ ਕੋਈ ਹਿੰਦੂ ਚਿਹਰਾ ਆਉਂਦਾ, ਮਤਲਬ ਓਪੀ ਸੋਨੀ ਵਰਗਾ ਕੋਈ ਆ ਜਾਂਦਾ, ਤਾਂ ਹੋ ਸਕਦਾ ਕਿ ਆਮ ਆਦਮੀ ਪਾਰਟੀ ਧਾਲੀਵਾਲ ਹੋਰਾਂ ਨੂੰ ਰਿਪਲੇਸ ਕਰ ਦੇ। ਇਹ ਚਰਚਾ ਵੀ ਚੱਲਦੀ ਹੈ। ਸੰਗਰੂਰ ਬਾਰੇ ਇੱਕ ਨਵੀਂ ਗੱਲ ਆਈ ਹੈ ਕਿ ਇੱਥੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਇਹ ਉਹਨਾਂ ਦੇ ਵਾਹਵਾ ਨੇੜਲੇ ਸੱਜਣ ਨੇ, ਮੈਨੂੰ ਹੁਣੇ ਹੀ ਆਪਾਂ ਜਦੋਂ ਗੱਲ ਸ਼ੁਰੂ ਕਰਨ ਲੱਗੇ ਹਾਂ ਉਦੋਂ ਇਹ ਚਰਚਾ ਚੱਲੀ ਕਿ ਸੰਗਰੂਰ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਹੋਰੇ ਆਮ ਆਦਮੀ ਪਾਰਟੀ ਦੇ ਸੌਰੀ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਆ, ਕਿਉਂਕਿ ਮਜ਼ਬੂਤ ਤੇ ਧੜੱਲੇਦਾਰ ਤਾਂ ਹੈਗੇ ਹੀ ਆ, ਪੋਤੜੇ ਫਰੋਲਣ ਲੱਗੇ ਵੀ ਉਹ ਦੇਰ ਨਹੀਂ ਲਾਉਂਦੇ। ਦੂਜੀ ਗੱਲ ਹੈ ਜਿਹੜੀ ਕਿ ਇੱਥੇ ਟੱਕਰ ਦੇਣ ਦੇ ਵਾਸਤੇ ਉਹਨਾਂ ਕੋਲੇ ਮੌਕਾ ਹੈਗਾ। ਤੇ ਨਾਲ ਜਿੱਥੇ ਸਿੱਧੂ ਮੂਸੇਵਾਲੇ ਦੇ ਘਰ ਕੱਲ ਫੇਰ ਕਿਲਕਾਰੀਆਂ ਗੂੰਜੀਆਂ, ਚਰਚਾ ਚੱਲਦੀ ਹੈ, ਉਧਰੋਂ ਸਰਦਾਰ ਬਲਕੌਰ ਸਿੰਘ ਹੋਰਾਂ ਦੇ ਬਾਰੇ ਵੀ ਇੱਕ ਸੋਰਸਸ ਦੇ ਰਾਹੀਂ ਗੱਲ ਆ ਰਹੀ ਹੈ ਕਿ ਉਹ ਬਠਿੰਡੇ ਵਾਲੀ ਸੀਟ ਦੇ ਉੱਤੇ ਉਹਨਾਂ ਨੂੰ ਵੀ ਆਜ਼ਾਦ ਉਮੀਦਵਾਰ ਦੇ ਵਜੋਂ ਉਤਾਰਿਆ ਜਾ ਸਕਦਾ ਹੈ, ਕਾਂਗਰਸ ਉਹਨਾਂ ਦੇ ਅਗੇਂਸਟ ਆਪਦਾ ਉਮੀਦਵਾਰ ਖੜਾ ਨਹੀਂ ਕਰੂਗੀ। ਇਹ ਪਤਾ ਨਹੀਂ ਹਜੇ ਗੱਲ ਕਿੰਨੀ ਸਹੀ ਹੈ, ਪਰ ਇਹ ਜਿਹੜੀਆਂ ਸਿਆਸੀ ਕਣਸੋਆਂ ਚੱਲ ਰਹੀਆਂ ਇਹ ਦੱਸਦੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦੇ ਵਿੱਚ ਬੇਸ਼ੱਕ ਆਪਣੇ ਕੋਲੇ ਪੰਜਾਬ ਦੇ ਵਿੱਚ ਢਾਈ ਮਹੀਨੇ ਪਏ ਆ, ਸਭ ਤੋਂ ਲਾਸਟ ਦੇ ਵਿੱਚ ਵੋਟਾਂ ਇੱਥੇ ਪੈਣੀਆਂ, ਉਦੋਂ ਤੱਕ ਇੱਥੇ ਬੜਾ ਕੜਮਸ ਪੈਣਾ, ਬੜਾ ਕੁਝ ਹੋਣਾ, ਕਿਆਸ ਰਾਈਆਂ ਬੜੀਆਂ ਲੱਗਣੀਆਂ, ਸ਼ਰਤਾਂ ਲੱਗਣੀਆਂ, ਸਰਵੇ ਹੋਣੇ ਆ, ਕਾਫੀ ਕੁਝ ਹੋਊਗਾ। ਬਸ ਇਹ ਆ ਕਿ ਪੰਜਾਬ ਦੇ ਵਾਸਤੇ ਖੜੇ ਹੋਣ ਵਾਲੇ ਲੀਡਰ ਖੜੇ ਹੋ ਜਾਣ ਮੈਦਾਨ ਦੇ ਵਿੱਚ, ਫਿਰ ਚੰਗੀ ਗੱਲ ਹੋਊ, ਤੇ ਉਹ ਬਾਅਦ ਦੇ ਵਿੱਚ ਵੀ ਪੰਜਾਬ ਦੇ ਲੋਕਾਂ ਨਾਲ ਖੜੇ ਰਹਿਣ, ਨਹੀਂ ਤਾਂ ਕੁਰਸੀ ਤੱਕ ਤਾਂ ਸਾਰੇ ਹੁੰਦੇ ਆ, ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ ਪੰਜਾਬ ਸਾਹਿਬ ਤੇਰਾ ਕੌਣ ਬੇਲੀ।
ਬਿਲਕੁਲ। ਸਿੱਧੂ ਸਾਹਿਬ, ਆਮ ਆਪਣਾ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਵੀ ਅਜੇ ਭੰਬਲ ਭੂਸੇ 'ਚ ਹੀ ਹੈ, ਤੇ ਬੀਜੇਪੀ ਨੇ ਅਜੇ ਚਲੋ ਓਨਾ ਚਿਰ ਟਿਕਟਾਂ ਵੀ ਕੀ ਅਨਾਉਂਸ ਕਰਨੀਆਂ ਨੇ, ਪਰ ਜਾਖੜ ਸਾਹਿਬ ਦੇ ਜਿਹੜੇ ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ, ਐਂ ਲੱਗਦਾ ਸੀ ਜਿਵੇਂ ਇਹ ਆਪ ਹੀ ਮੀਟਿੰਗ 'ਚ ਬੈਠੇ ਹੁੰਦੇ ਨੇ, ਇੰਨੀ ਡਿਟੇਲ 'ਚ ਦੱਸ ਰਹੇ ਸੀ। ਜਾਂ ਇਹ ਕਹਿ ਲਓ ਵੀ ਉਹਨਾਂ ਕੋਲ ਅਜੇ ਆਪਣੀ ਪਾਰਟੀ ਬਾਰੇ ਕੋਈ ਦੱਸਣ ਨੂੰ ਹੈ ਨਹੀਂ, ਉਹ ਆਮ ਆਦਮੀ ਪਾਰਟੀ ਦੇ ਖੁਲਾਸੇ ਕਰੀ ਜਾਂਦੇ ਨੇ ਮੈਨੂੰ ਲੱਗਦਾ।
ਇਹ ਵੀ ਗੱਲ ਸਹੀ ਹੈ ਤੁਹਾਡੀ, ਕਿਉਂਕਿ ਹਜੇ ਬੀਜੇਪੀ ਦਾ ਜਿਹੜਾ ਅਲਾਈਅੰਸ ਹੈ ਉਹ ਅਕਾਲੀ ਦਲ ਦੇ ਨਾਲ ਹੋਣ ਦੀਆਂ ਗੱਲਾਂ ਚੱਲਦੀਆਂ ਨੇ। ਸਰਦਾਰ ਦਰਸ਼ਨ ਸਿੰਘ ਧਾਲੀਵਾਲ ਸਰਜੀਤ ਸਿੰਘ ਰੱਖੜਾ ਹੋਰਾਂ ਦੇ ਭਰਾ ਨੇ, ਇਹ ਉਹ ਕਿਸਾਨ ਆਗੂ ਨੇ। ਤੁਸੀਂ ਦੇਖੋ, ਕਿਉਂਕਿ ਅਮਰੀਕਾ ਦੇ ਵਿੱਚ ਬਹੁਤ ਵੱਡਾ ਕੰਮ ਹੈ ਇਹਨਾਂ ਦਾ। ਜਦੋਂ ਕਿਸਾਨ ਅੰਦੋਲਨ ਦਿੱਲੀ 'ਚ ਚੱਲਦਾ ਸੀ, ਕਹਿੰਦੇ ਜੀ ਦਿੱਲੀੋਂ ਏਅਰਪੋਰਟ ਤੋਂ ਮੋੜ ਤੇ ਸੀ, ਤੇ ਬਾਅਦ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਚਰਚਾ ਚੱਲਦੀਆਂ ਕਿ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੇ ਨੇੜੇ ਆ, ਇੱਕੇ ਵਾਰੀ ਤਾਂ ਨਹੀਂ ਹੋ ਗਏ। ਇਹ ਗੱਲਾਂ ਕਿੱਧਰੋਂ ਕਿੱਧਰ ਨੂੰ ਜਾਂਦੀਆਂ, ਕਾਫੀ ਕੁਝ ਸਮਝਣ ਦੀ ਲੋੜ ਆ ਰਾਓ ਸਾਹਿਬ। ਤੇ ਇਹੀ ਜਿਹੜਾ ਹੀ ਉਲਝਣ ਤਾਣੀ ਹੈ, ਇਹਨੇ ਬਹੁਤ ਸਾਰੇ ਗਣਿਤ ਨੂੰ ਉਲਝਾ ਕੇ ਰੱਖਿਆ। ਕਾਂਗਰਸ ਦੇ ਵਿੱਚੋਂ ਜਿਹੜੇ ਬੀਜੇਪੀ 'ਚ ਸ਼ਾਮਲ ਹੋਏ ਲੀਡਰ ਨੇ, ਉਹ ਲਗਭਗ ਅਕਾਲੀ ਦਲ ਦੀ ਹੁਣ ਆਮ ਆਪਣੇ ਬੀਜੇਪੀ ਦੇ ਨਾਲ ਅਲਾਈਅੰਸ ਦੀ ਵਕਾਲਤ ਕਰ ਰਹੇ ਆ। ਤੁਸੀਂ ਦੇਖੋ, ਚਾਹੇ ਕੈਪਟਨ ਹੋਣ, ਇਹ ਹੋਣ ਜਾਂ ਇੱਕ ਦੋ ਹੋਰ ਬਾਜਵਾ ਹੋ ਰਹੇ ਹੋਵੇ, ਪ੍ਰਤਾਪ ਸਿੰਘ, ਫਤਿਹ ਜੰਗ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ ਦੇ ਭਰਾ, ਉਹ ਵੀ। ਹੁਣ ਨਵੀਂ ਇਹਦੇ 'ਚ ਅਮੈਂਡਮੈਂਟ ਕੋਈ ਦੇਖਣ ਨੂੰ ਮਿਲ ਨਹੀਂ ਰਹੀ। ਆਮ ਆਦਮੀ ਪਾਰਟੀ ਵਾਲਿਆਂ ਦੀਆਂ ਦੇ ਆਗੂ ਆ ਜਿਹੜੇ, ਉਹਨਾਂ ਤੇ ਨਜ਼ਰਾਂ ਤਾਂ ਹੁਣ ਵਿਰੋਧੀਆਂ ਨੇ ਕਰਨੀਆਂ ਹੀ ਆ। ਇੱਕ ਗੱਲ ਹੋਰ ਹੈ ਜਿਹੜੀ ਸੁਨੀਲ ਜਾਖੜ ਹੋਰਾਂ ਨੇ ਕਹੀ ਹੈ ਕਿ ਜੀ ਅੱਗੇ ਹਰੇਕ ਮਾਮਲੇ ਦੇ ਵਿੱਚ ਰਾਘਵ ਚੱਢਾ ਮੂਹਰੇ ਹੁੰਦਾ ਸੀ, ਹੁਣ ਉਹ ਕਿੱਥੇ ਹੈ? ਊਂ ਤਾਂ ਕਿਹਾ ਜਾ ਰਿਹਾ ਕਿ ਉਹ ਇੰਗਲੈਂਡ ਦੇ ਵਿੱਚ ਆਪਰੇਸ਼ਨ ਕਰਾਉਣ ਗਏ ਅੱਖਾਂ ਵਗੈਰਾ ਦਾ ਆਪਦਾ, ਪਰ ਨਾਲ ਜਾਖੜ ਹੋਰਾਂ ਨੇ ਜਿਹੜੇ ਦੋਸ਼ ਲਾਏ ਨੇ ਜਾਂ ਜਿਹੜੀ ਗੱਲ ਆਖੀ ਹੈ ਕਿ ਉਹ ਵੀ ਕਿਸੇ ਹੋਰ ਪਾਸੇ ਜਾਣ ਦੀ ਤਿਆਰੀ 'ਚ, ਹੋਰ ਪਾਸਾ ਤਾਂ ਫਿਰ ਬੀਜੇਪੀ ਵੱਜਦੀ ਹੈ ਲੈ ਦੇ ਕੇ। ਕਈ ਚੀਜ਼ਾਂ ਹੋ ਸਕਦੀਆਂ ਨੇ, ਹੋ ਸਕਦਾ ਉਹਨਾਂ ਕੋਲ ਤੱਥ ਹੋਣ, ਕਿਉਂਕਿ ਨਾ ਤਾਂ ਭਗਵੰਤ ਮਾਨ ਹੋਰਾਂ ਨੇ ਇਸ ਮਾਮਲੇ ਤੇ ਰਾਘਵ ਚੱਢਾ ਦੇ ਮਾਮਲੇ ਤੇ ਕੁਝ ਕਿਹਾ ਤੇ ਨਾ ਹੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਕਿਹਾ ਕਿ ਭਾਈ ਉਹ ਇੱਥੇ ਨੇ। ਤੇ ਮੈਨੂੰ ਲੱਗਦਾ ਕਿ ਇਹ ਵੀ ਤਾਂ ਇੱਕ ਜਵਾਬ ਹੋਊਗਾ ਕਿ ਗੱਲ ਕਿੱਧਰ ਨੂੰ ਜਾ ਰਹੀ ਹੈ, ਜੇ ਚੁੱਪ ਰਹਿ ਕੇ ਜਵਾਬ ਦੇਣਾ ਹੋਵੇ, ਜਾਂ ਫਿਰ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੁਝ ਅੰਦਰ ਚੱਲ ਰਿਹਾ ਹੋਣਾ ਉਹ ਰਿੱਝ ਰਿੱਝਦਾ ਕੀ ਹੈ, ਉਹ ਸਾਹਮਣੇ ਵੀ ਆਉਣ ਦੇ ਅਸਾਰ ਹੈ। ਹੋ ਸਕਦਾ ਹੈ ਪਰਸੋਂ ਨੂੰ ਕਾਲੀ ਐਨਕ ਲਾ ਕੇ ਵੀ ਸਾਹਮਣੇ ਆ ਜਾਣਾ ਰਾਘਵ ਚੱਢਾ।
ਸਿੱਧੂ ਸਾਹਿਬ, ਤਿੰਨ ਚਾਰ ਦਿਨ ਗੱਲ ਤਾਂ ਇਹ ਵੀ ਚੱਲਦੀ ਰਹੀ ਹੈ, ਜਲੰਧਰ ਤੋਂ ਐਮਪੀ ਨੇ ਸੁਸ਼ੀਲ ਸੁਸ਼ੀਲ ਰਿੰਕੂ ਵੀ ਉਹ ਬੀਜੇਪੀ 'ਚ ਜਾ ਸਕਦੇ ਨੇ। ਇਹਦੇ ਬਾਰੇ ਨਾ ਤਾਂ ਮੈਨੂੰ ਲੱਗਦਾ ਜਾਖੜ ਸਾਹਿਬ ਨੇ ਕੋਈ ਸਪਸ਼ਟੀਕਰਨ ਦਿੱਤਾ ਵੀ ਆ ਰਹੇ ਨੇ, ਜਾਂ ਇਹ ਵੀ ਨਹੀਂ ਕਿਹਾ ਮੈਨੂੰ ਲੱਗਦਾ ਵੀ ਸਾਡੇ ਸੰਪਰਕ 'ਚ ਨੇ। ਚਲੋ ਉਹਨਾਂ ਨੇ ਕੌਨਫੀਡੈਂਸ਼ੀਅਲ ਰੱਖ ਲਈ ਹੋਊਗੀ ਗੱਲ ਜਾਂ ਕਲੀਅਰ ਹੋ ਗਈ, ਜਿਵੇਂ ਉਹ ਕਹਿੰਦੇ ਨੇ ਕੱਲ੍ਹ ਅਯੋਧਿਆ ਮੰਦਿਰ ਰਾਮ ਮੰਦਿਰ 'ਚ ਮੱਥਾ ਟੇਕ ਕੇ ਹੀ ਮੁੜਿਆ, ਇੱਧਰ ਜਾਣ ਦਾ ਕੋਈ ਪ੍ਰੋਗਰਾਮ। ਤੇ ਉੱਧਰ ਕੇਜਰੀਵਾਲ ਸਾਹਿਬ ਅਜੇ ਆਪਾਂ ਨੂੰ ਕਿੰਨੇ ਕੁ ਮੌਕੇ ਦੇਣਗੇ ਜੀ ਇਹ ਖਬਰ ਕਰਨ ਦੇ ਵੀ ਇੱਕ ਸੰਮਣ ਹੋਰ ਆ ਗਿਆ ਈਡੀ ਦਾ ਤੇ ਪੇਸ਼ ਨਹੀਂ ਹੋਏ, ਅਗਲੇ ਸੰਮਣ ਤੇ ਫੇਰ ਨਹੀਂ ਹੋਏ, ਅੱਠਵਾਂ ਸੰਮਣ ਮੈਨੂੰ ਲੱਗਦਾ ਪੇਸ਼ ਨਹੀਂ ਹੋਏ, ਤੇ ਇੱਕ ਹੋਰ ਵੀ ਕੋਈ ਮਾਮਲਾ ਆ ਰਿਹਾ ਜੀ।
ਪਹਿਲਾ ਜਿਹੜਾ ਮਾਮਲਾ ਨਾ ਜੀ ਉਹਨਾਂ ਕੋਲੇ ਸਾਹਮਣੇ ਆਏ ਨੇ, ਉਹ ਐਕਸਾਈਜ਼ ਵਿਭਾਗ ਦੇ ਵਿੱਚ ਜਿਹੜੇ ਘਪਲੇ ਹੋਏ ਨੇ, ਜਿਹੜੇ ਦੋਸ਼ ਲੱਗਦੇ ਨੇ, ਜਿਹਦੇ ਚ ਦੋ ਤਿੰਨ ਆਗੂ ਸੰਜੇ ਸਿੰਘ, ਸਤਿੰਦਰ ਜੈਨ ਤੇ ਇਹਨਾਂ ਦੇ ਮਨੀਸ਼ ਸਿਸੋਦੀਆ, ਉਹ ਫਸੇ ਹੋਏ ਨੇ। ਹੋਰ ਵੀ ਹੈ ਕੁਝ ਲੋਕ। ਇਹ ਉਸ ਮਾਮਲੇ 'ਚ ਉਹਨਾਂ ਨੂੰ ਪੁੱਛਗਿੱਛ ਕਰਨ ਦੇ ਵਾਸਤੇ ਸਾਹਮਣੇ ਆਉਂਦੇ ਰਹੇ। ਉਹ ਕਦੇ ਕਹਿੰਦੇ ਸੀ ਮੈਨੂੰ ਐਂ ਦੱਸੋ ਜੀ ਕਿਹੜੇ ਅਧਿਕਾਰ ਤੇ ਭੇਜਿਆ, ਦਿੱਲੀ ਦੇ ਮੁੱਖ ਮੰਤਰੀ ਵਜੋਂ ਭੇਜਿਆ ਜਾਂ ਪਾਰਟੀ ਦੇ ਸੁਪਰੀਮੋ ਵਜੋਂ।
ਹੁਣ ਜਿਹੜਾ ਦਿੱਲੀ ਜਲ ਬੋਰਡ ਹੈ, ਉਸ ਮਾਮਲੇ 'ਚ ਵੀ ਉਹਨਾਂ ਨੂੰ ਸੰਮਣ ਆ ਗਿਆ ਅੱਜ ਦੂਜਾ, ਕਿਉਂਕਿ ਇਹਨਾਂ ਦੇ ਆਗੂਆਂ ਨੇ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੇ ਕਲੀਅਰ ਕਰਤਾ ਸੀ ਕਿ ਅਰਵਿੰਦ ਕੇਜਰੀਵਾਲ ਨਹੀਂ ਜਾਣਗੇ ਅੱਜ ਸੁਣਵਾਈ ਦੇ ਵਾਸਤੇ। ਇਹ ਤਾਂ ਐਕਸਾਈਜ਼ ਵਾਲੇ ਮਾਮਲੇ 'ਚ ਸੱਦਿਆ ਸੀ। ਹੁਣ ਜਿਹੜੀ ਡੀਜੇਬੀ ਦਿੱਲੀ ਜਲ ਬੋਰਡ ਹੈ ਜਿਹੜਾ, ਉਸ ਦੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਸੰਮਣ ਕੀਤੇ ਆ। ਇਹਦੇ 'ਚ ਆਖਿਆ ਗਿਆ ਕਿ ਜਿਹੜਾ ਠੇਕਾ ਦਿੱਤਾ ਗਿਆ ਹੈਗਾ ਉਹਦੇ 'ਚ ਅਠੱਤੀ ਕਰੋੜ ਰੁਪਏ ਦੀ ਹੇਰਾਫੇਰੀ ਹੈ। ਉਹ ਬੇਨਿਯਮੀਆਂ ਦੀ ਗੱਲ ਚੱਲ ਰਹੀ ਹੈ। N K G N K G infrastructure limited company ਹੈ ਜਿਹੜੀ, ਉਸ ਨੂੰ ਠੇਕਾ ਦੇਣ ਦੀ ਗੱਲ ਹੈ ਕਿ ਇਹ ਕਿਵੇਂ ਆਈ ਤੇ ਕਿਹਨੇ ਕਿਹਨੇ ਪ੍ਰਭਾਵਿਤ ਕੀਤਾ। ਇਹਦੇ 'ਚ ਕੁਝ ਲੋਕ ਗ੍ਰਿਫਤਾਰ ਕੀਤੇ ਹੋਏ ਨੇ, ਅੱਗੇ ਗੱਲ ਚੱਲ ਸਕਦੀ ਹੈ। ਲੱਗਦਾ ਇਹ ਹੈ ਕਿ ਜਿਹੜੇ ਦੋਸ਼ ਲੱਗਦੇ ਸੀ ਕਿ ਜੀ ਆਮ ਆਦਮੀ ਪਾਰਟੀ ਨੂੰ ਜਾਂ ਇਹਦੇ ਸੁਪਰੀਮੋ ਨੂੰ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਜਾਂ ਕੁਝ ਹੋਰ ਹੈ, ਹੁਣ ਜਿਹੜਾ ਮਾਮਲਾ ਹੈ ਇਹਦੇ 'ਚ ਸੀਬੀਆਈ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਹੋਈ ਹੈ ਔਰ ਉਸੇ ਮਾਮਲੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰ ਜਿਹੜੀ ਪੁੱਛਗਿੱਛ ਹੈ ਅਰਵਿੰਦ ਕੇਜਰੀਵਾਲ ਤੋਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕਰਨੀ ਹੈ। ਆਮ ਆਦਮੀ ਪਾਰਟੀ ਦੇ ਆਗੂ ਨੇ ਜਿਹੜੇ ਦਿੱਲੀ ਦੇ, ਉਹ ਤਾਂ ਕਹਿੰਦੇ ਆ ਕਿ ਜੀ ਜਿਹੜਾ ਇਹ ਦੋਸ਼ ਲਾਏ ਜਾ ਰਹੇ ਨੇ ਸਮਝ ਹੀ ਨਹੀਂ ਆ ਰਹੀ ਕੇਸ ਕਿਹੜਾ, ਕਹਿੰਦੇ ਕਿਸੇ ਨੂੰ ਇਹਦਾ ਪਤਾ ਨਹੀਂ। ਪਰ ਜਦੋਂ ਆਹ ਡਿਟੇਲ ਹੈ ਜੇ ਮੇਰੇ ਕੋਲੇ ਹੈਗੀ ਹੈ, ਜਿਹਦੇ ਬਾਰੇ ਖਬਰਾਂ ਦੇ ਵਿੱਚ ਹੀ ਆਇਆ ਨਾ ਸਾਰਾ ਕੁਝ ਹਵਾਲਾ, ਕਿ ਉੱਥੇ ਭਾਈ ਆ ਜਿਹੜੀ N K G infrastructure limited company ਹੈ ਉਸ ਨੂੰ ਚੌਂਤੀ ਅਠੱਤੀ ਕਰੋੜ ਰੁਪਏ ਦਾ ਠੇਕਾ ਜਿਹੜਾ ਦੇਣ ਦੇ ਮਾਮਲੇ 'ਚ ਬੇਨਿਯਮੀਆਂ ਦਾ ਦੋਸ਼ ਲੱਗ ਰਿਹਾ, ਇਹ ਉਹਦੇ 'ਚ ਪੁੱਛਗਿੱਛ ਹੈ। ਇਹਦੇ ਤੋਂ ਇਹ ਲੱਗਦਾ ਹੈ ਕਿ ਈਡੀ ਹੈ ਜਿਹੜੀ ਉਹ ਪੋਲੇ ਪੈਰੀਂ ਅਰਵਿੰਦ ਕੇਜਰੀਵਾਲ ਨੂੰ ਛੱਡਣਾ ਨਹੀਂ ਚਾਹੁੰਦੀ। ਤੇ ਕੱਲ੍ਹ ਹੀ ਪਰਸੋਂ ਇੱਕ ਹੋਰ ਜਿਹੜੀ ਲੀਡਰ ਹੈ ਉਸ ਦੀ ਗ੍ਰਿਫਤਾਰੀ ਵੀ ਹੈ, ਜਿਹੜੀ ਇਹ ਦੱਸਦੀ ਹੈ ਕਿ ਚਾਹੇ ਉਹ ਸ਼ਰਾਬ ਘੁਟਾਲਾ ਹੈ ਤੇ ਜਾਂ ਇਹ ਹੈ, ਇਹਨਾਂ ਮਾਮਲਿਆਂ 'ਚ ਈਡੀ ਉਵੇਂ ਹੀ ਚੱਲ ਰਹੀ ਹੈ ਜਿਵੇਂ ਪਹਿਲਾਂ ਚੱਲਦੀ ਸੀ, ਚੋਣ ਜਾਬਤਾ ਬੇਸ਼ੱਕ ਲੱਗ ਗਿਆ।
ਸਿੱਧੂ ਸਾਹਿਬ, ਇੱਕ ਐਨਕਾਊਂਟਰ ਹੋਇਆ, ਉਹਦੇ ਚ ਅੰਮ੍ਰਿਤਪਾਲ ਸਿੰਘ ਸਿਪਾਹੀ ਸ਼ਹੀਦ ਹੋ ਗਏ ਤੇ ਉਹ ਤੋਂ ਬਾਅਦ ਜਿਹੜੇ ਗੈਂਗਸਟਰ ਦੀ ਗੋਲੀ ਨਾਲ ਸ਼ਹੀਦ ਹੋਇਆ ਸੀ, ਕਹਿੰਦੇ ਉਹਦਾ ਵੀ ਐਨਕਾਊਂਟਰ ਹੋ ਗਿਆ ਜੀ।
ਹਾਂਜੀ, ਇਹ ਹੁਣੇ-ਹੁਣੇ ਖਬਰ ਆਈ ਹੈ, ਕੱਲ੍ਹ ਦੀ ਖਬਰ ਸੀ ਕਿ ਅੰਮ੍ਰਿਤਪਾਲ ਨਾਂ ਦਾ ਇੱਕ ਪੁਲਿਸ ਦਾ ਹੈੱਡ ਕਾਂਸਟੇਬਲ, ਉਹ ਸੀਨੀਅਰ ਹੈੱਡ ਕਾਂਸਟੇਬਲ, ਉਸ ਤੇ ਗੋਲੀ ਲੱਗੀ, ਉਹ ਰੇਡ ਕਰਨ ਗਿਆ ਹੋਇਆ ਸੀ, ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ। ਉਹ ਜਰਨੈਲ ਸਿੰਘ ਉਰਫ ਰਾਣਾ ਮਨਸੂਰਪੁਰੀਆ ਨੂੰ ਗ੍ਰਿਫਤਾਰ ਕਰਨ ਪਹੁੰਚਿਆ ਸੀ। ਪਤਾ ਲੱਗਿਆ ਕਿ ਰਾਣਾ ਹੈ ਜਿਹੜਾ ਜਦੋਂ ਉਸ ਪੁਲਿਸ ਵਾਲੇ ਦੇ ਫਾਇਰ ਮਾਰ ਕੇ ਉਸ ਤੋਂ ਬਾਅਦ ਦੇ ਘਰ ਦੇ ਪਿਛਲੇ ਪਾਸਿਓਂ ਦੀ ਭੱਜ ਕੇ ਕਿਸੇ ਦੋਸਤ ਦੀ ਸਹਾਇਤਾ ਲੈ ਕੇ ਜੰਗਲਾਂ ਦੇ ਵਿੱਚ ਨਿਕਲ ਗਿਆ ਸੀ। ਉਸ ਇਲਾਕੇ 'ਚ ਕਾਫੀ ਜੰਗਲ ਹੈ। ਪੰਜਾਬ ਤੇ ਹਰਿਆਣੇ ਦੀਆਂ ਜਿੰਨੀਆਂ ਸਰਹੱਦਾਂ ਨੇ ਨਾਲ ਲੱਗਦੀਆਂ, ਪੰਜਾਬ ਤੇ ਹਿਮਾਚਲ ਦੀਆਂ ਸੌਰੀ, ਉਹ ਸਾਰੀਆਂ ਸੀਲ ਕਰ ਦਿੱਤੀਆਂ ਗਈਆਂ ਸੀ। ਤੇ ਅੱਜ ਪੁਲਿਸ ਨੂੰ ਸੂਹ ਮਿਲੀ ਸੀ। ਅੱਜ ਉਧਰੋਂ ਸੰਸਕਾਰ ਵੀ ਹੋਇਆ ਅੰਮ੍ਰਿਤਪਾਲ ਸਿੰਘ ਹੋਰਾਂ ਦਾ। ਸਰਕਾਰ ਦੇ ਵੱਲੋਂ ਪਰਿਵਾਰ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਗੱਲ ਆਖੀ ਗਈ, ਦੋ ਕਰੋੜ ਰੁਪਇਆ ਜਿਹੜਾ ਸਹਾਇਤਾ ਰਾਸ਼ੀ ਹੈ ਉਹ ਦੇਣ ਦੀ ਗੱਲ ਆਖੀ ਗਈ। ਤੇ ਹੁਣ ਹਜੇ ਸਿਵਾ ਠੰਡਾ ਨਹੀਂ ਹੋਇਆ, ਉਦੋਂ ਤੱਕ ਜਿਹੜੀਆਂ ਖਬਰਾਂ ਆ ਰਹੀਆਂ ਆ ਗਈਆਂ ਉਹਦੇ 'ਚ ਇਹ ਹੈ ਕਿ ਉਹ ਗੈਂਗਸਟਰ ਮਾਰਿਆ ਗਿਆ, ਰਾਣਾ ਮਨਸੂਰਪੁਰੀਆ। ਕਹਾਣੀ ਕਿੱਥੋਂ ਤੱਕ ਹੈ, ਕੀ ਕੁਛ ਆ, ਹਜੇ ਇਹਦੇ 'ਚ ਹੋ ਸਕਦਾ ਹੋਰ ਕੁਛ ਸਾਹਮਣੇ ਆਵੇ, ਪਰ ਇਹਦੇ ਨਾਲ ਸੋਸ਼ਲ ਮੀਡੀਆ ਤੇ ਚਰਚਾ ਚੱਲ ਪਈ ਕਿ ਜੇ ਪੁਲਿਸ ਵਾਲੇ ਦੇ ਖਿਲਾਫ ਐਕਸ਼ਨ ਲਿਆ ਤਾਂ ਨਾਲ ਦੀ ਨਾਲ ਸਾਰਾ ਕੁਝ ਹੋ ਗਿਆ। ਤੇ ਜਦੋਂ ਸਿੱਧੂ ਮੂਸੇਵਾਲੇ ਨੂੰ ਮਾਰ ਕੇ, ਉਹਦਾ ਕਤਲ ਕਰਕੇ ਪੰਜਾਬ ਦੇ ਵਿੱਚ ਕਿੰਨਾ ਚਿਰ ਉਹ ਇੱਥੇ ਘੁੰਮਦੇ ਰਹੇ ਕਾਤਲ, ਉਦੋਂ ਐਕਸ਼ਨ ਨਹੀਂ ਲਿਆ। ਹੁਣ ਇੱਥੇ ਸਾਡੇ ਲੋਕਾਂ ਦੀ ਆਦਤ ਹੈ ਕਿ ਹਰੇਕ ਘਟਨਾ ਨੂੰ ਕਿਸੇ ਦੂਜੀ ਘਟਨਾ ਨਾਲ ਜੋੜ ਕੇ ਦੇਖਣ ਦਾ ਸਾਡਾ ਸ਼ੌਂਕ ਬਣ ਗਿਆ, ਜਾਂ ਸਾਨੂੰ ਇਹ ਹੁੰਦਾ ਕਿ ਐਨਾਲਿਸਿਸ ਆਹ ਸਹੀ ਹੈ। ਪਰ ਦੇਖੋ, ਜੇ ਇਹ ਮਾਮਲਾ ਐਂ ਹੋਇਆ ਕਿ ਪਹਿਲਾਂ ਉਹਨੇ ਗੈਂਗਸਟਰ ਨੇ ਪੁਲਿਸ ਵਾਲੇ ਤੇ ਗੋਲੀ ਮਾਰੀ, ਉਹ ਹੌਲਦਾਰ ਦੀ ਮੌਤ ਹੋ ਗਈ, ਤੇ ਬਾਅਦ ਦੇ ਵਿੱਚ ਅੱਜ ਪੁਲਿਸ ਦੇ ਅਧਿਕਾਰੀਆਂ ਨੇ ਜਾਂ ਜਿਹੜੀਆਂ ਵੀ ਟੀਮ ਸੀ ਉਹਨਾਂ ਨੇ ਉਸ ਨੂੰ ਜੰਗਲ ਦੇ ਵਿੱਚ ਘੇਰ ਕੇ ਉਹ ਉੱਥੇ ਖਤਮ ਕਰਤਾ, ਤਾਂ ਫਿਰ ਇਹ ਹੈ ਕਿ ਜਿਹੜੇ ਗੋਲੀ ਚਲਾਉਂਦੇ ਆ ਤਾਂ ਉਹਨਾਂ ਦੇ ਵਾਸਤੇ ਗੋਲੀ ਦਾ ਰਾਹ ਹੀ ਹੁੰਦਾ ਜਾਣ ਦਾ। ਸੋ ਗੈਂਗਸਟਰ ਹੈ ਜਿਹੜੇ, ਬੇਸ਼ੱਕ ਉਹ ਹੈ ਤਾਂ ਸਾਡੇ ਧੀਆਂ ਪੁੱਤ, ਪਰ ਜੇ ਰਸਤੇ ਉਹਨਾਂ ਨੇ ਗਲਤ ਅਖਤਿਆਰ ਕੀਤੇ ਨੇ, ਕਿਤੇ ਨਾ ਕਿਤੇ ਇਹੋ ਜਿਹਾ ਘਟਨਾਕ੍ਰਮ ਤਾਂ ਹੋ ਹੀ ਜਾਂਦਾ। ਤੇ ਦੂਜਾ ਆਪਾਂ ਮੰਨ ਕੇ ਹੀ ਚੱਲਦੇ ਹਾਂ ਕਿ ਬੇਸ਼ੱਕ ਉਹ ਸਰੈਂਡਰ ਕਰਨਾ ਚਾਹੁੰਦਾ ਹੁੰਦਾ, ਜਦੋਂ ਪੁਲਿਸ ਦਾ ਆਪਦਾ ਜਵਾਨ ਮਰਿਆ ਸੀ ਫਿਰ ਉਹਨਾਂ 'ਚ ਗੁੱਸਾ ਤਾਂ ਹੋਣਾ ਜੀ।
ਬਿਲਕੁਲ ਸਿੱਧੂ ਸਾਹਿਬ, ਕਈ ਵਾਰ ਇਹ ਵੀ ਹੁੰਦਾ ਜਦੋਂ ਕੋਈ ਐਨਕਾਊਂਟਰ ਹੋ ਜਾਂਦਾ, ਉਹ ਤੋਂ ਬਾਅਦ ਜਿਹਨਾਂ ਨੇ ਗੱਲਾਂ ਜੋੜਨੀਆਂ ਨੇ, ਉਹ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਕਿਸੇ ਪੁਲਿਸ ਵਾਲੇ ਤੇ ਗੋਲੀ ਕਿਉਂ ਨਹੀਂ ਲੱਗੀ, ਜੇ ਐਨਕਾਊਂਟਰ ਸਹੀ ਸੀ ਤਾਂ।
ਬਿਲਕੁਲ
ਇਹ ਵੀ ਹੋ ਜਾਂਦਾ ਨਾ ਜੀ।
ਬਿਲਕੁਲ, ਇਹ ਇਹ ਤਾਂ ਆਮ ਹੀ ਹੁੰਦਾ ਨਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਬੰਦੇ ਨੇ ਕਦੇ ਗਲੇਲ ਨਹੀਂ ਚਲਾਈ ਹੁੰਦੀ, ਜਿਹੜੇ ਨੇ ਕਦੇ ਆਏ ਆ ਵੀ ਖੇਤ 'ਚ ਬੈਠੇ ਨੇ ਵੀ ਕੋਈ ਪੱਠੇ ਵੱਢਦੇ ਨੂੰ ਲਲਕਾਰਾ ਨਹੀਂ ਨਾ ਮਾਰਿਆ ਹੁੰਦਾ ਵੀ ਦੇਖੀ ਭਾਈ ਸੰਭਲ ਕੇ, ਉਹ ਸਭ ਤੋਂ ਸਿਆਣਾ ਤੇ ਵਿਦਵਾਨ ਬਣਿਆ ਬੈਠਾ ਹੁੰਦਾ ਵੀ ਐਂ ਕਰ ਲੈਂਦੇ ਜੀ, ਇੱਧਰ ਦੀ ਐਂ ਕਰ ਲੈਂਦੇ। ਉੱਥੇ ਹਾਲਾਤ ਹੁੰਦੇ ਆ, ਬਹੁਤੇ ਵਾਰੀ ਲੜਾਈ ਦੇ ਵਿੱਚ ਇਹ ਹੁੰਦਾ। ਆਪਾਂ ਨੂੰ ਇੱਕ ਗੱਲ ਤਾਂ ਪਤਾ ਹੈ ਕਿ ਪੁਲਿਸ ਦਾ ਜਿਹੜਾ ਦੌਰ ਬੇਸ਼ੱਕ ਹੁਣ ਵਾਲਾ ਤੇ ਜਾਂ ਪਹਿਲਾਂ ਵਾਲਾ, ਝੂਠੇ ਪੁਲਿਸ ਮੁਕਾਬਲੇ ਹੁੰਦੇ ਤਾਂ ਰਹੇ ਨੇ। ਇਹਦਾ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉੱਨੀ ਸੌ ਅਠੱਤਰ ਤੋਂ ਸ਼ੁਰੂ ਹੋਇਆ ਸੀ, ਜਦੋਂ ਨਕਸਲਾਈਟ ਮੂਵਮੈਂਟ ਦੇ ਨਾਲ ਜੁੜੇ ਵੱਡੀ ਵੱਡੀ ਉਮਰ ਦੇ ਬਜ਼ੁਰਗ ਆ ਜਿਹੜੇ ਕੋਹ ਕੋਹ ਕੇ ਮਾਰੇ ਗਏ ਸੀ, ਤੇ ਉਦੋਂ ਬਾਅਦ ਦੇ ਵਿੱਚ ਤਾਂ ਫਿਰ ਦੌਰ ਇਹ ਚੱਲ ਹੀ ਪਿਆ, ਹੁਣ ਤੱਕ ਚੱਲ ਰਿਹਾ। ਵਿੱਚ ਦੀ ਠੱਲ ਪਈ ਸੀ ਕੁਛ, ਕਿਉਂਕਿ ਬਹੁਤ ਸ਼ਾਂਤ ਹੋ ਗਿਆ ਸੀ ਪੰਜਾਬ, ਇੱਕ ਇੱਕ ਦੌਰ ਇਹੋ ਜਿਹਾ ਸੀ ਲੁੱਟਾਂ ਖੋਹਾਂ ਘੱਟ ਗਈਆਂ ਜਾਂ ਹੋਰ। ਹੁਣ ਫਿਰ ਇਹ ਗੈਂਗਸਟਰ ਟੋਲੇ ਆ ਜਿਹੜੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਿਰ ਚੱਕ ਰਹੇ ਆ। ਪੁਲਿਸ ਆਪਣੇ ਵੱਲੋਂ ਦਾਅਵੇ ਕਰਦੀ ਹੁੰਦੀ ਹੈ ਕਿ ਅਸੀਂ ਖਤਮ ਕਰਤੇ ਜਾਂ ਕੁਛ ਹੋਰ ਹੈ। ਦੋ ਚੀਜ਼ਾਂ ਦੇ ਉੱਤੇ ਹੁਣ ਸਵਾਲ ਖੜੇ ਹੁੰਦੇ ਨੇ, ਹੁਣ ਵੀ ਹੁੰਦੇ ਆ, ਪਿਛਲੀ ਸਰਕਾਰ ਤੇ ਵੀ ਸੀ ਕਿ ਜੀ ਕਾਂਗਰਸ ਵਾਲਿਆਂ ਨੇ ਵੀ ਉਦੋਂ ਸੌਹਾਂ ਖਾਧੀਆਂ ਸੀ ਕੈਪਟਨ ਅਮਰਿੰਦਰ ਸਿੰਘ ਨੇ ਕਿ ਚਾਰ ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ। ਨਸ਼ੇ ਦਾ ਲੱਕ ਹਜੇ ਵੀ ਨਹੀਂ ਟੁੱਟਿਆ, ਮਾਪਿਆਂ ਦੇ ਲੱਕ ਟੁੱਟ ਰਹੇ ਨੇ। ਤੇ ਹੁਣ ਫਿਰ ਉਹੀ ਹਾਲਾਤ ਬਣੇ ਹੋਏ ਆ ਕਿ ਹਰ ਚੌਥੇ ਦਿਨ ਇੱਕ ਲਾਸ਼ ਦੀ ਗੱਲ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਮੰਨੀ ਹੈ ਕਿ ਇੱਥੇ ਨਸ਼ੇ ਕਾਰਨ ਮੌਤ ਹੋ ਰਹੀ ਹੈ। ਇਹ ਗੈਂਗਸਟਰ, ਨਸ਼ੇ, ਇਹ ਕ੍ਰਾਈਮ ਦਾ ਹੀ ਇੱਕ ਨੈਟਵਰਕ ਹੈ ਜਿਹੜਾ ਹਜੇ ਤੱਕ ਚੱਲ ਰਿਹਾ। ਵਿਦੇਸ਼ਾਂ ਤੋਂ ਪੰਜਾਬ ਹੀ ਕਿਉਂ ਟਾਰਗੇਟ ਹੋ ਰਿਹਾ, ਇੱਥੇ ਠੱਲ ਕਿਉਂ ਨਹੀਂ ਪੈ ਰਹੀ? ਇਹ ਬਹੁਤ ਵੱਡੇ ਸਵਾਲ ਨੇ। ਤੇ ਜੇਲ੍ਹਾਂ ਚੋਂ ਹਥਿਆਰ ਫੜੇ ਜਾਣੇ, ਜੇਲ੍ਹਾਂ ਦੇ ਵਿੱਚ ਕ੍ਰਾਈਮ ਦਾ ਜਿਹੜਾ ਨੈਟਵਰਕ ਚੱਲਣਾ ਤੇ ਉਹ ਟੁੱਟ ਨਾ ਸਕਣਾ, ਤੇ ਇਹ ਇਹ ਛੋਟੇ ਸਵਾਲ ਤਾਂ ਨਹੀਂ ਹੈ ਜੀ।
ਬਿਲਕੁਲ। ਬਰਗਾੜੀ ਬੇਅਦਬੀ ਮਾਮਲੇ 'ਚ ਜਿਹੜਾ ਮਾਸਟਰਮਾਈਂਡ ਸੀ ਉਹਨੇ ਹਨੀਪ੍ਰੀਤ ਤੇ ਇਲਜ਼ਾਮ ਲਾਏ ਨੇ ਜੀ।
ਪ੍ਰਦੀਪ ਕਲੇਰ ਹੈ ਜੀ ਉਹਦਾ ਨਾਂ। ਜਦੋਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੀ ਸੀ ਨਾ ਉਦਘਾਟਨ, ਉਹਨਾਂ ਦਿਨਾਂ 'ਚ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ। ਫਿਰ ਪੰਜਾਬ ਪੁਲਿਸ ਤਾਂ ਲੱਭ ਹੀ ਰਹੀ ਸੀ ਉਹਨੂੰ, ਕਿਉਂਕਿ ਪੀਓ ਕਰਾਰ ਦਿੱਤਾ ਹੋਇਆ ਸੀ ਉਹ ਬੁਰਜ ਜਵਾਹਰ ਸਿੰਘ ਵਾਲਾ ਮਾਮਲੇ ਦੇ ਵਿੱਚ। ਉੱਥੇ ਉਹਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਇੱਕ ਸੌ ਚੌਂਹਠ ਦੇ ਤਹਿਤ ਉਹਨੇ ਮੈਜਿਸਟ੍ਰੇਟ ਦੇ ਸਾਹਮਣੇ ਇਹ ਕਬੂਲਿਆ ਕਿ ਜੀ ਇੱਕ ਮੀਟਿੰਗ ਹੋਈ, ਉਹਦੇ ਵਿੱਚ ਅਸੀਂ ਵੀ ਗਏ, ਕਿਉਂਕਿ ਇਹਨਾਂ ਦੀ ਇੱਕ ਕਮੇਟੀ ਬਣੀ ਹੈ, ਜਿਹੜਾ ਮਹਿੰਦਰਪਾਲ ਬਿੱਟੂ ਮਾਰਿਆ ਗਿਆ ਉਹ ਇੱਕ ਜਿਹੜਾ ਬਾਅਦ ਦੇ ਵਿੱਚ ਕਤਲ ਕਰਤਾ ਸੀ ਬਾਹਰ ਫਰੀਦਕੋਟ ਤੋਂ, ਕੋਟਕਪੂਰੇ ਤੋਂ, ਉਹ ਵਿਅਕਤੀ ਡੇਰਾ ਪ੍ਰੇਮੀ ਸੀ ਉਹ ਵੀ, ਕੁਝ ਕੁ ਹੋਰ ਨਾ ਇੱਕ ਦੋ ਜਿਹੜੇ ਬਰੇਟੇ ਵਰਗੇ ਭਗੌੜੇ ਨੇ ਉਹ ਉਹ ਕਹਿੰਦਾ ਸਾਰੇ ਉੱਥੇ ਸੀ, ਹਨੀਪ੍ਰੀਤ ਬੈਠੀ ਸੀ, ਰਾਮ ਰਹੀਮ ਉੱਥੇ ਸੀ। ਤਾਂ ਉੱਥੇ ਕਹਿੰਦੇ ਸਾਡੇ ਚੋਂ ਇੱਕ ਨੇ ਦੱਸਿਆ ਕਿ ਇੱਥੇ ਮਾਝੀ ਹੋਰਾਂ ਦਾ ਕੀਰਤਨ ਚੱਲਦਾ ਸੀਗਾ, ਕੀਰਤਨ ਦਰਬਾਰ ਸੀ, ਉੱਥੇ ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਕੁਝ ਡੇਰਾ ਪ੍ਰੇਮੀਆਂ ਨੇ ਆਪਦੇ ਲੋਕਟ ਆ ਜਿਹੜੇ ਉਹ ਲਾਹ ਕੇ ਸਿੱਟ ਤੇ, ਤੇ ਉਹ ਕਹਿੰਦੇ ਜੀ ਲੋਕਟ ਆ ਜਿਹੜੇ ਪੈਰਾਂ 'ਚ ਮਧੋਲੇ ਗਏ। ਪਿਤਾ ਜੀ ਕਿਹਾ ਹੋਊ ਇਹਨਾਂ ਨੇ ਬਿਨਾਂ ਸ਼ੱਕ ਕਿ ਜੀ ਸਾਨੂੰ ਬਹੁਤ ਦੁੱਖ ਹੋਇਆ। ਤੇ ਕਹਿੰਦੇ ਨਾਲ ਦੀ ਨਾਲ ਹਨੀਪ੍ਰੀਤ ਨੇ ਉੱਥੇ ਬੈਠੀ ਨੇ ਇੱਕੋ ਗੱਲ ਕਹਿਤੀ ਕਿ ਜਿਵੇਂ ਸਾਡੇ ਗੁਰੂ ਜੀ ਦੀ ਇਹਨਾਂ ਨੇ ਉਹ ਤਸਵੀਰਾਂ ਜਾਂ ਲੋਕਟ ਰੋਲੇ ਨੇ ਨਾ, ਉਵੇਂ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਵੀ ਜਾਂ ਅੰਗ ਹੈ ਉਹ ਵੀ ਖਿਲਾਰ ਦਿਓ, ਪੈਰਾਂ 'ਚ ਰੋਲਣੇ ਚਾਹੀਦੇ ਆ। ਕਹਿੰਦੇ ਫਿਰ ਰਾਮ ਰਹੀਮ ਨੇ ਕੋਲੇ ਬੈਠੇ ਨੇ ਕਹਤਾ ਕਿ ਜੈਸੇ ਹਨੀਪ੍ਰੀਤ ਕਹਿ ਰਹੀ ਹੈ ਵੈਸਾ ਕਰੋ, ਤੇ ਫਿਰ ਐਕਸ਼ਨ ਲਿਆ ਗਿਆ। ਇਹ ਦੋਸ਼ ਲਾਏ ਨੇ ਔਰ ਇਹ ਕਬੂਲਨਾਮਾ ਜਿਹੜਾ ਪੁਲਿਸ ਦੇ ਕੋਲ ਹੋਣ ਦੀ ਗੱਲ ਹੈ ਉਹ ਸਾਹਮਣੇ ਆ ਰਹੀ ਹੈ। ਪ੍ਰਦੀਪ ਕਲੇਰ ਨੇ ਇਹ ਗੱਲ ਆਖੀ ਹੈ, ਜਿਹੜਾ ਮੁੱਖ ਸਾਜ਼ਿਸ਼ ਘਾੜਾ ਸੀ ਇਸ ਘਟਨਾਕ੍ਰਮ ਦਾ, ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦੇ ਨੇ, ਉਸ ਤੋਂ ਬਾਅਦ ਉਹਦੇ ਅੰਗ ਆ ਜਿਹੜੇ ਖਿਲਾਰੇ ਜਾਂਦੇ ਨੇ, ਫਿਰ ਵੀਡੀਓ ਵੀ ਨਸ਼ਰ ਹੁੰਦੀ ਹੈ ਕਿ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ, ਜੇ ਹਿੰਮਤ ਆ ਤਾਂ ਛੁਡਾ ਲਓ। ਸਰਕਾਰ ਅਕਾਲੀ ਦਲ ਦੀ ਸੀ, ਉਹਨਾਂ ਤੋਂ ਉਹੋ ਜਿਹਾ ਐਕਸ਼ਨ ਲਿਆ ਨਹੀਂ ਗਿਆ, ਜਾਂ ਉਹਦੇ ਕਾਰਨ ਬਹੁਤ ਸਾਰੇ ਹੋ ਸਕਦੇ ਵੀ ਕਿਉਂ ਨਹੀਂ ਕਾਰਵਾਈ ਕੀਤੀ। ਹੁਣ ਉਹ ਗੱਲ ਹੁਣ ਸਾਹਮਣੇ ਆਈ ਹੈ, ਸ਼ਮੂਲੀਅਤ ਹੈ ਜਿਹੜੀ ਉਹ ਸਿੱਧੇ ਰੂਪ 'ਚ। ਬੇਸ਼ੱਕ ਡੇਰਾ ਸਰਸਾ ਦੇ ਨਾਲ ਜੁੜੇ ਜਿਹੜੇ ਉਹਨਾਂ ਦੇ ਬੁਲਾਰੇ ਨੇ, ਇੱਕ ਉਹਨਾਂ ਦਾ ਐਡਵੋਕੇਟ ਹੈ ਡੇਰਾ ਪ੍ਰੇਮੀਆਂ ਦਾ, ਉਹ ਦੋਨੇ ਕਹਿੰਦੇ ਆ ਕਿ ਪੁਲਿਸ ਹੁਣ ਇੱਥੇ ਝੂਠੀ ਪੈ ਰਹੀ ਹੈ। ਮਹਿੰਦਰਪਾਲ ਬਿੱਟੂ ਦੇ ਕਤਲ ਦੇ ਮਾਮਲੇ 'ਚ ਹਾਈ ਕੋਰਟ ਨੇ ਕਿਹਾ ਕਿ ਜੀ ਆਪਦੇ ਤੁਸੀਂ ਤੱਥ ਪੇਸ਼ ਕਰੋ, ਰਿਪੋਰਟ ਪੇਸ਼ ਕਰੋ, ਤਾਂ ਕਰਕੇ ਐਸ I T ਹੈ ਗੱਲ ਨੂੰ ਹੋਰ ਪਾਸੇ ਤੋਰ ਰਹੀ ਹੈ। ਪਰ ਪ੍ਰਦੀਪ ਹੋਰਾਂ ਦੇ ਜੇ ਬਿਆਨ ਉੱਥੇ ਹੋਏ ਨੇ, ਕਿਉਂਕਿ ਜਿਹੜੇ ਇੱਕ ਸੌ ਚੌਂਹਠ ਦੇ ਬਿਆਨ ਹੁੰਦੇ ਆ, ਇਹ ਇਹ ਤਾਂ ਹੁੰਦਾ ਨਹੀਂ ਕਿ ਪੁਲਿਸ ਨੇ ਲਿਖ ਲਏ ਤੇ ਬੰਦਾ ਮੁੱਕਰ ਗਿਆ, ਇਹ ਬਕਾਇਦਾ ਮੈਜਿਸਟ੍ਰੇਟ ਦੇ ਸਾਹਮਣੇ ਹੁੰਦੇ ਆ ਔਰ ਇਹਨਾਂ ਤੋਂ ਮੁੱਕਰਨਾ ਸੌਖਾ ਨਹੀਂ ਹੁੰਦਾ, ਸ਼ਾਇਦ ਮੁੱਕਰ ਵੀ ਨਹੀਂ ਸਕਦਾ ਹੋਣਾ ਲੀਗਲੀ, ਤਾਂ ਮੈਨੂੰ ਬਹੁਤਾ ਨਹੀਂ ਪਤਾ ਇਹਦਾ ਕਿ ਮੁੱਕਰ ਸਕਦਾ ਕਿ ਨਹੀਂ, ਪਰ ਇਹ ਹੈ ਕਿ ਇਹ ਐਵੀਡੈਂਸ ਬਹੁਤ ਮਜ਼ਬੂਤ ਹੁੰਦੀ ਹੈ। ਤਾਂ ਇਸ ਕਰਕੇ ਹੁਣ ਅਗਲੀ ਕਾਰਵਾਈ ਚੱਲਦੀ ਹੈ ਔਰ ਅਗਲੀ ਕਾਰਵਾਈ ਕਰਨ ਦੇ ਉੱਤੇ ਹਜੇ ਤੱਕ ਪੰਜਾਬ ਸਰਕਾਰ ਨੇ ਐਕਸ਼ਨ ਕਿਉਂ ਨਹੀਂ ਲਿਆ? ਤਿੰਨ ਚਾਰ ਦਿਨ ਹੋ ਗਏ ਇਹ ਗੱਲ ਹੋਈ ਨੂੰ। ਇਹਦੇ ਤੇ ਸਵਾਲ ਅਗਲਾ ਖੜਾ ਹੋ ਗਿਆ ਜੀ, ਕਿਉਂਕਿ ਹੁਣ ਇਲੈਕਸ਼ਨ ਹੈ ਤਾਂ ਕੋਈ ਵੀ ਸਿਆਸੀ ਧਿਰ ਹੈ ਜਿਹੜੀ ਉਹ ਨਹੀਂ ਚਾਹੁੰਦੀ ਕਿ ਸਾਡੀਆਂ ਵੋਟਾਂ ਟੁੱਟਣ। ਤੇ ਜੇ ਹੁਣ ਆਮ ਆਦਮੀ ਪਾਰਟੀ ਗੁਰਮੀਤ ਰਾਮ ਰਹੀਮ ਦੇ ਖਿਲਾਫ ਕੋਈ ਨਵੀਂ ਐਫ ਆਈ ਆਰ ਦਰਜ ਕਰੇ ਜਾਂ ਉਹਨੂੰ ਅਰੈਸਟ ਕਰਕੇ ਕਿਸੇ ਵੀ ਵਾਰੰਟ ਦੇ ਉੱਤੇ ਇੱਥੇ ਲਿਆਉਣ ਦੀ ਗੱਲ ਕਰੇ ਉਹ, ਟ੍ਰਾਂਜ਼ਿਟ ਵਾਰੰਟ ਵਗੈਰਾ ਤੇ, ਤਾਂ ਵੀ ਨਾ ਤਾਂ ਉਹਨਾਂ ਨੇ ਯਤਨ ਕਰਨੇ ਆ, ਕਿਉਂਕਿ ਉਹਨਾਂ ਨੂੰ ਨੁਕਸਾਨ ਹੋਣਾ ਸਰਕਾਰ ਨੂੰ ਵੋਟਾਂ ਦਾ ਵੱਡੀ ਤਾਦਾਦ ਦੇ ਵਿੱਚ ਇੱਥੇ। ਤੇ ਜੇ ਕਿਉਂਕਿ ਸਾਡੀ ਜਿਹੜਾ ਸਿੱਖ ਧਰਮ ਦੇ ਨਾਲ ਸੰਬੰਧਿਤ ਲੋਕ ਹੈ, ਉਹਨਾਂ ਦੀ ਤਾਂ ਬੜੀ ਦੇਰ ਤੋਂ ਇਹ ਮੰਗ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਇਨਸਾਫ ਮਿਲੇ, ਪਰ ਇਨਸਾਫ ਮਿਲੂ ਕਦੋਂ? ਅਗਲੇ ਕਹਿੰਦੇ ਆ ਕਿ ਪਿਛਲੀ ਸਰਕਾਰ ਵੀ ਲੰਘ ਗਈ, ਉਦੋਂ ਪਿਛਲੀ ਵੀ ਲੰਘ ਗਈ, ਆਪਾਂ ਵੀ ਹੌਲੀ ਹੌਲੀ ਵੇਲਾ ਲੰਘਾ ਲਈਏ। ਸ਼ਾਇਦ ਉਹ ਸਖਤੀ ਦੇ ਨਾਲ ਇਸ ਮਾਮਲੇ ਨੂੰ ਅੱਗੇ ਨਾ ਤੋਰਨ। ਤੇ ਇਹੀ ਮਾਮਲਾ ਹੈ ਜਿਹਦੇ 'ਚ ਗੁਰਮੀਤ ਰਾਮ ਰਹੀਮ ਹੋਰਾਂ ਦਾ ਨਾਂ ਸੀ। ਹਾਈ ਕੋਰਟ ਨੇ ਥੋੜ੍ਹੇ ਦਿਨ ਪਹਿਲਾਂ ਹੀ ਉਹਦੇ ਤੇ ਰੋਕ ਲਾਈ ਸੀ ਕਿ ਜੀ ਉਹ ਕਹਿੰਦੇ ਸੀ ਕਿ ਇਹਨੂੰ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਤੇ ਹੁਣ ਜਦੋਂ ਪ੍ਰਦੀਪ ਹੋਰਾਂ ਦੇ ਬਿਆਨ ਇੱਥੇ ਆਏ ਨੇ, ਪੰਜਾਬ ਸਰਕਾਰ ਇਸ ਗੱਲ ਨੂੰ ਹਾਈ ਕੋਰਟ ਦੇ ਵੱਲੋਂ ਜਿਹੜੀ ਰੋਕ ਲਾਈ ਹੈ ਉਹਨੂੰ ਅਗਲੇ ਬੈਂਚ ਦੇ ਵਿੱਚ ਚੈਲੰਜ ਕਰੂਗੀ ਜਾਂ ਉਹਨਾਂ ਦੇ ਕੋਲੇ ਕੋਈ ਫੈਕਟ ਰੱਖੂਗੀ ਕਿ ਜੀ ਆਹ ਦੇਖੋ ਸਾਨੂੰ ਆਹ ਬੰਦਾ ਸ਼ਾਮਲ ਤਫਤੀਸ਼ ਕਰਨ ਵਾਸਤੇ ਚਾਹੀਦਾ, ਇਹਦਾ ਰਿਮਾਂਡ ਦਿੱਤਾ ਜਾਵੇ। ਉਧਰ ਨਹੀਂ ਮੈਨੂੰ ਲੱਗਦਾ ਕਿ ਗੱਲ ਹਜੇ ਤੁਰੂਗੀ ਕਿਉਂਕਿ ਵੋਟਾਂ ਦਾ ਸੀਜ਼ਨ ਹੈ। ਰਾਓ ਸਾਹਿਬ, ਮੈਨੂੰ ਲੱਗਦਾ ਤੁਹਾਡਾ ਨੈਟਵਰਕ ਧੋਖਾ ਦੇ ਗਿਆ ਤੇ ਮੈਂ ਇੱਕ ਦੋ ਗੱਲਾਂ ਹੋਰ ਹੈ ਜਿਹੜੀਆਂ ਉਹ ਕਰਦੇ ਹਾਂ ਜੀ। ਇਲੈਕਸ਼ਨ ਦੇ ਦਿਨ ਨੇ, ਇਲੈਕਸ਼ਨ ਦੇ ਨਾਲ ਜੁੜੀਆਂ ਕਈ ਚੀਜ਼ਾਂ ਦੇ ਵਿੱਚੋਂ ਕਈ ਤੱਥ ਹੈ ਜਿਹੜੇ ਉਹ ਸਾਹਮਣੇ ਆ ਰਹੇ ਨੇ। ਇੱਕ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਧਮਕੀ ਦੇਣ ਦਾ ਮਾਮਲਾ ਜਿਹੜਾ ਉਹ ਬੀਤੇ ਦਿਨਾਂ 'ਚ ਆਇਆ ਸੀ ਕਿ ਦੋ ਕਰੋੜ ਰੁਪਏ ਦੀ ਧਮਕੀ ਇਹ ਦਿੱਤੀ ਹੈ ਉਹਨਾਂ ਨੂੰ, ਫਿਰੌਤੀ ਮੰਗੀ ਗਈ ਹੈ ਦੋ ਕਰੋੜ ਰੁਪਏ ਦੀ ਇੱਕ ਕਾਲ ਕਰਕੇ ਕਿ ਗੋਲਡੀ ਬਰਾੜ ਬੋਲਦਾ। ਹੌਲੀ ਹੌਲੀ ਹੁਣ ਮਾਮਲਾ ਦਾ ਵਿਸ਼ਾ ਕਈ ਹਫ਼ਤੇ ਪੁਰਾਣਾ, ਕਈ ਮਹੀਨੇ, ਤੇ ਇਹ ਖਬਰਾਂ ਥੋੜ੍ਹੇ ਦਿਨ ਪਹਿਲਾਂ ਆਈਆਂ ਸੀ। ਹੁਣ ਇਹ ਗੱਲ ਕਲੀਅਰ ਹੋ ਗਈ ਕਿ ਇੱਕ ਵਿਅਕਤੀ ਹੈ ਜਿਹਦੀ ਗ੍ਰਿਫਤਾਰੀ ਹੋਈ ਹੈ, ਉਹਦਾ ਨਾਂ ਦੀਪਕ ਸ਼੍ਰੀ ਸੰਤ ਕੇਵਲ ਹੈਗਾ। ਦੀਪਕ ਸ਼੍ਰੀ ਸੰਤ ਕੇਵਲ ਇਹ ਮਹਾਰਾਸ਼ਟਰ ਦੇ ਰਹਿਣ ਵਾਲਾ, ਪੁਲਿਸ ਨੇ ਇਹਨੂੰ ਹਿਰਾਸਤ 'ਚ ਲਿਆ। ਹੋਟਲ ਮੈਨੇਜਮੈਂਟ ਦਾ ਇਹਨੇ ਕੰਮ ਕੀਤਾ, ਕਈ ਹੋਟਲਾਂ 'ਚ ਸ਼ੈਫ ਦੇ ਵਜੋਂ ਵੀ ਕੰਮ ਕਰਦਾ ਰਿਹਾ। ਅੱਜ ਕੱਲ੍ਹ ਸਟਾਕ ਐਕਸਚੇਂਜ ਦੇ ਵਿੱਚ ਹੱਥ ਅਜ਼ਮਾਈ ਕਰ ਰਿਹਾ ਜੀ, ਨਾਲ ਕਹਿੰਦਾ ਹੋਇਆ ਚਲੋ ਆਪਾਂ ਫੋਨ ਕਰਕੇ ਧਮਕੀ ਦੇ ਕੇ ਦੇਖ ਲੈਂਦੇ ਹਾਂ। ਸੋ ਇਹਦੇ ਕੋਲੇ ਇਹ ਨੰਬਰ ਸੀ ਤੇ ਇਹਨੇ ਡਿਪ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਧਮਕੀ ਦਿੱਤੀ ਸੀ। ਹੁਣ ਬੰਦਾ ਲੱਭ ਗਿਆ, ਐਕਸ਼ਨ ਹੋ ਗਏ ਨੇ। ਤਾਂ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਗੈਂਗਸਟਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਨਾਵਾਂ ਦੇ ਉੱਤੇ ਕਿਵੇਂ ਲੋਕ ਅੱਡ ਅੱਡ ਥਾਵਾਂ ਤੋਂ ਧਮਕੀਆਂ ਦੇ ਕੇ ਇੱਥੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਡਰਾ ਰਹੇ ਨੇ, ਧਮਕਾ ਰਹੇ ਨੇ। ਇਹ ਤਾਂ ਚਲੋ ਪੰਜਾਬ ਦੇ ਵੱਡੇ ਆਗੂ ਦਾ ਮਾਮਲਾ ਸੀ, ਉੱਥੇ ਪੁਲਿਸ ਨੇ ਵੀ ਲੱਭ ਲਿਆ, ਬਿਲਕੁਲ ਉਵੇਂ ਜਿਵੇਂ ਪਰਨੀਤ ਕੌਰ ਹੋਰਾਂ ਦੇ ਖਾਤੇ 'ਚੋਂ ਇੱਕ ਵਾਰੀ ਪੈਸੇ ਕਿਸੇ ਨੇ ਟ੍ਰਾਂਸਫਰ ਕਰ ਲਏ ਤਾਂ ਉਹ ਰਿਕਵਰੀ ਹੋ ਗਈ ਸੀ। ਆਮ ਲੋਕਾਂ ਦੀ ਸੁਣਵਾਈ ਕਿੱਥੇ ਹੈ? ਆਮ ਲੋਕਾਂ ਨੂੰ, ਕਾਰੋਬਾਰੀਆਂ ਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਨੇ, ਉਹ ਗੱਲਾਂ ਕਿੱਧਰ ਨੂੰ ਜਾ ਰਹੀਆਂ? ਸੋ ਕਹਾਣੀ ਉੱਧਰ ਵੀ ਸੋਚਣ ਦੀ ਲੋੜ ਹੈ, ਐਕਸ਼ਨ ਉੱਥੇ ਵੀ ਲੈਣ ਦੀ ਲੋੜ ਹੈ। ਅਸੀਂ ਫੇਰ ਮਿਲਾਂਗੇ ਜੀ। ਜੇ ਸਾਡੀ ਗੱਲਬਾਤ ਚੰਗੀ ਲੱਗੇ ਤਾਂ ਜ਼ਰੂਰ ਸਾਡੇ ਨਾਲ ਜੁੜਦੇ ਰਹੋ ਤੇ ਸਵੇਰੇ ਸਿਹਤਯਾਬੀ ਪ੍ਰੋਗਰਾਮ ਹੋਊਗਾ ਸਾਢੇ ਸੱਤ ਵਜੇ।